ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਨਾਲ ਗਾਲੜੀ ਦੇ ਨੇੜੇ ਦੇ ਪਿੰਡਾਂ ਵੱਲੋਂ। ਦੇਖੋ ਤੁਸੀਂ ਕੀ ਹਾਲ ਨੇ ਮੀਂਹ ਦੇ ਵਿੱਚ, ਲੋਕਾਂ ਦੇ ਕੋਠੇ ਕਿਵੇਂ ਮੁੱਗ ਹੋਏ ਪਏ ਨੇ ਤੇ ਕਿਵੇਂ ਜਿਹੜਾ ਆ ਅੰਦਰਾਂ ਦੇ ਵਿੱਚ ਸਿੱਧਾ ਅਸਮਾਨ ਤੋਂ ਪਾਣੀ ਆ ਰਿਹਾ ਆ। ਪਹਿਲਾਂ ਫਲੱਡ ਨੇ ਮਾਰਿਆ ਤੇ ਹੁਣ ਜਿਹੜਾ ਆ ਬਰਸਾਤ ਮਾਰਦੀ ਪਈ ਏ ਇਹਨਾਂ ਪਿੰਡਾਂ ਨੂੰ। ਅਜੇ ਤੱਕ ਇਹ ਪਿੰਡ ਰਿਕਵਰ ਨਹੀਂ ਹੋਏ। ਦੋ ਧੁੱਪਾਂ ਦੇ ਨਾਲ ਕੱਪੜੇ ਸੁਕਾਉਣ ਦੀ ਕੋਸ਼ਿਸ਼ ਕੀਤੀ, ਪਰ ਕਿਤੇ ਨਾ ਕਿਤੇ ਇਹਨਾਂ ਕੱਪੜਿਆਂ ਦੇ ਉੱਤੇ ਫੇਰ ਮੀਂਹ ਜਿਹੜਾ ਆ ਉਸੇ ਤਰ੍ਹਾਂ ਪੈ ਗਿਆ। ਦੇਖਦੇ ਪਏ ਹੋ ਤੁਸੀਂ ਪਿੰਡਾਂ ਦੇ ਹਾਲਾਤ। ਇਹ ਗਰਾਊਂਡ ਜ਼ੀਰੋ ਦੀਆਂ ਤਸਵੀਰਾਂ ਨੇ, ਜਿਹੜੀਆਂ ਲੋਕਾਂ ਨੇ ਆਪ ਮੁਹਾਰੇ ਹੀ ਸਾਡੇ ਨਾਲ ਸਾਂਝੀਆਂ ਕਰਦੇ ਹੋਏ ਦੱਸਿਆ ਕਿ ਸਾਡੇ ਹਾਲਾਤ ਕੀ ਨੇ ਤੇ ਸਾਡੇ ਵਾਸਤੇ ਕੌਣ ਪਹੁੰਚਿਆ ਤੇ ਕਿੱਦਾਂ ਪਹੁੰਚਿਆ। ਉਹ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਲੋਕਾਂ ਨੇ ਆਪਣੀ ਜ਼ੁਬਾਨੀ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਨੇ ਤੇ ਇੰਨੇ ਮੰਦੇ ਹਾਲਾਤ ਨੇ ਕਿ ਦਿਲ ਦਹਿਲਾਉਣ ਵਾਲੀਆਂ ਜਿਹੜੀਆਂ ਨੇ ਉਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਹਦੇ 'ਚ ਤੁਸੀਂ ਦੇਖਦੇ ਪਏ ਹੋ ਕਿ ਅਜੇ ਕੁਝ ਦਿਨ ਪਹਿਲਾਂ ਜਿਹੜਾ ਆ ਉਹ ਫਲੱਡ ਦੀ ਮਾਰ ਤੋਂ ਉੱਭਰੇ ਵੀ ਨਹੀਂ, ਪਾਣੀ ਅਜੇ ਸਿਰਫ ਤੇ ਸਿਰਫ ਥੋੜ੍ਹਾ ਡਾਊਨ ਹੀ ਹੋਇਆ ਤੇ ਉਸ ਤੋਂ ਬਾਅਦ ਆ ਜਿਹੜਾ ਆ ਫਿਰ ਤੋਂ ਉਹ ਹਾਲਾਤ ਹੋ ਗਏ ਕਿ ਪਾਣੀ ਪਾਣੀ ਜਿਹੜਾ ਆ ਚਾਰੇ ਪਾਸੇ ਹੋ ਗਿਆ। ਜਦੋਂ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਬਰਸਾਤ ਪੈਣ ਦੇ ਨਾਲ ਜਿਹੜਾ ਆ ਉਹ ਫੇਰ ਇਸ ਖੇਤਰ ਦੇ ਵਿੱਚ ਪਾਣੀ ਵਧਣਾ ਸ਼ੁਰੂ ਹੋ ਗਿਆ ਆ, ਜਿਹਦੇ ਨਾਲ ਜਿਹੜਾ ਆ ਜਨਜੀਵਨ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਿਹਾ ਹੈ। ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ, ਜਿਨ੍ਹਾਂ ਦੇ ਸਿਰ ਤੋਂ ਛੱਤਾਂ ਚੋ ਰਹੀਆਂ ਨੇ, ਉਹਨਾਂ ਵਾਸਤੇ ਬਹੁਤ ਮੰਦੇ ਹਾਲ ਨੇ। ਕਿਰਪਾ ਕਰਕੇ ਇਹਨਾਂ ਪਿੰਡਾਂ ਦੇ ਵਿੱਚ, ਜਿਹੜੇ ਕਿ ਠੱਠੀ, ਫਰੀਦਪੁਰ ਤੇ ਨਾਲ ਨਾਲ ਗਾਲੜੀ ਦੇ ਛੋਟੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਤਰਪਾਲਾਂ ਜ਼ਰੂਰ ਪਹੁੰਚਾਈਆਂ ਜਾਣ ਕਿਰਪਾ ਕਰਕੇ। ਦੇਖੋ ਹਾਲਾਤ ਬਰਸਾਤ ਦੇ ਨਾਲ, ਜਿਹੜੇ ਕਿ 2 ਦਿਨ ਪਹਿਲਾਂ ਲੋਕਾਂ ਨੇ ਕੱਪੜੇ ਸੁਕਾਉਣ ਦੇ ਲਈ ਛੱਤਾਂ ਤੇ ਰੱਖ ਦਿੱਤੇ ਸੀ, ਥੱਲਿਓਂ ਪਾਣੀ ਚੋਂ ਕੱਢ ਕੱਢ ਕੇ ਉੱਪਰ ਰੱਖੇ ਸੀ, ਉਹ ਉੱਪਰ ਮੀਂਹ ਦੇ ਨਾਲ ਹੀ ਕਿਵੇਂ ਬਰਬਾਦ ਹੋ ਰਹੇ ਨੇ ਤੇ ਕਿੰਨਾ ਜ਼ਿਆਦਾ ਨੁਕਸਾਨ ਇਹਨਾਂ ਲੋਕਾਂ ਦਾ ਹੋ ਰਿਹਾ ਆ। ਰੱਬ ਵੀ ਇਹਨਾਂ ਨੂੰ ਐਸੀ ਮਾਰ ਮਾਰ ਰਿਹਾ ਆ ਕਿ ਪੁੱਛੋ ਕੁਝ ਨਾ, ਰੱਬ ਕਿਸੇ ਪਾਸੋਂ ਵੀ ਇਹਨਾਂ ਨੂੰ ਜਿਹੜਾ ਆ ਉਹ ਸਾਹ ਲੈਣ ਜੋਗਾ ਨਹੀਂ ਛੱਡ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਕਿੰਨੇ ਜ਼ਿਆਦਾ ਮੰਦੇ ਹਾਲਾਤ ਨੇ। ਪਾਣੀ ਦਾ ਸਤਰ ਅੱਗੇ ਨਾਲੋਂ ਫੇਰ ਜਿਹੜਾ ਆ ਉਹ ਵੱਧਦਾ ਜਾ ਰਿਹਾ ਬਰਸਾਤ ਨਾਲ। ਲਗਾਤਾਰ ਪਿਛਲੇ 13-14 ਘੰਟਿਆਂ ਤੋਂ ਬਰਸਾਤ ਬਿਲਕੁਲ ਬਰਾਬਰ ਪੈ ਰਹੀ ਹੈ, ਤਗੜੀ ਪੈ ਰਹੀ ਹੈ, ਜਿਹਦੇ ਨਾਲ ਹਾਲਾਤ ਮੰਦੇ ਹੋਏ ਪਏ ਨੇ। ਤੇ ਆਓ ਦੇਖਦੇ ਹਾਂ ਚੰਗੇ ਤਰੀਕੇ ਨਾਲ ਤਸਵੀਰਾਂ, ਲੋਕਾਂ ਦੇ ਮੂੰਹੋਂ ਜਾਣਦੇ ਹਾਂ ਕਿ ਲੋਕ ਇਸ ਦੇ ਉੱਤੇ ਕੀ ਕਹਿੰਦੇ ਨੇ।
ਸਾਡੇ ਘਰ ਦਾ ਵੀ ਦੇਖ ਲੈ ਕੀ ਹੋ ਗਿਆ ਆ। ਕਿਤੇ ਆਣ ਕੇ ਮੈਂ ਤੇ ਮੈਨੂੰ ਤਰਪਾਲ ਨਹੀਂ ਮਿਲੀ, ਮੈਂ ਕਹਿੰਦੇ ਹੈ ਵੀ ਅੱਜ ਮਿਲ ਜੇਗੀ। ਤੇ ਰਸੋਈ ਦਾ ਹਾਲ ਦੇਖ ਕੀ ਬਣ ਗਿਆ ਆ। ਹੁਣ ਮੈਂ ਕੱਲੀ ਜਨਾਨੀ ਆ, ਮੈਂ ਕਿੱਥੇ ਜਾਵਾਂ? ਜਾਂ ਬੰਦਾ ਮੇਰੇ ਸਿਰ ਤੇ ਹੋਏ ਜਾਂ ਕੋਈ ਮੁੰਡਾ ਘਰ ਹੋਏ ਤਾਂ ਵੀ ਮੈਂ ਖਾਂ। ਉਦਣ ਤਰਪਾਲਾਂ ਸਾਰਿਆਂ ਲਖਾਈਆਂ, ਮੇਰੀ ਤਰਪਾਲ ਨਹੀਂ ਕਿਸੇ ਨੇ ਵੀ ਲਖਾਈ।
ਅਸੀਂ ਭਰਾਵਾ, ਸਾਡਾ ਸਮਾਨ ਕਿੰਨਾ ਗਿੱਲਾ ਹੋਇਆ।
ਅੰਦਰ ਜਾ ਕੇ ਰਸੋਈ ਦਾ ਕੀ ਹਾਲ ਬਣੇ ਦਾ ਆ।
ਆਹ ਪੇਟੀ ਉਹ ਤੇ ਢੱਕੀ ਦੀ ਆ ਕਾਹੇ ਨਾਲ।
ਅਸੀਂ ਕਿੱਥੇ ਜਾਈਏ ਹੁਣ? ਜੋ ਬਿਸਤਰਾ ਸਾਰਾ ਹੀ ਸਾਡਾ
ਭਰਾਵਾ ਰੋਟੀ ਪਕਾ ਕੇ ਵੀ
ਸਮਾਨ ਸਾਡਾ ਬੇਬਰਬਾਦੀ ਹੋ ਗਿਆ।
ਰੋਟੀ ਪਕਾਉਣ ਜੋਗਾ ਵੀ ਟਿਕਾਣਾ ਸਾਡਾ ਹੈ ਨਹੀਂ ਹੁਣ ਤੇ।
ਹੁਣ ਤੇ ਸੌਣ ਜੋਗਾ ਵੀ ਟਿਕਾਣਾ ਨਹੀਂ ਕਿਤੇ ਵੀ।
ਨਹੀਂ ਆ ਚਾਚੀ ਆ ਜਾਂਦਾ। ਲੱਗ ਸਕਦਾ। ਵੋਟਾਂ ਲੈਣ ਨੂੰ ਆ ਜਾਂਦੇ ਨੇ ਸਾਰੇ, ਹਾਲ ਕਿਸੇ ਨੇ ਤਾਂ ਪੁੱਛਣਾ। ਆਹ ਦੇਖੋ ਜੀ। ਆਹ ਦੇਖੋ, ਧਿਆਨ ਨਾਲ, ਆਹ ਰਜਾਈਆਂ ਕੱਪੜੇ ਦੇਖੋ ਸਾਡੇ। ਕੀ ਫਿਰ ਬੰਦਾ ਕਰੇ? ਡਾਕੂਮੈਂਟ ਨਹੀਂ ਕੋਈ ਲੱਭਾ, ਆਧਾਰ ਕਾਰਡ, ਪਾਸਪੋਰਟ ਸਭ ਰੁੜ੍ਹ ਰੜ੍ਹ ਗਿਆ ਪਾਣੀ 'ਚ। ਇੰਨਾ ਮਾੜਾ ਹਾਲ ਜੀ ਇੱਥੇ, ਦੱਸੋ ਕੀ ਬੰਦਾ। ਇੱਧਰ ਲੋ ਮਾਰੋ ਪਾਣੀ ਦੇਖੋ, ਉੱਤੇ ਕੋਠੇ ਤੇ ਪਾਣੀ ਦੇਖੋ। ਇਹ ਪਾਣੀ ਕਿਤੇ ਅੱਜ ਹੀ ਸੁੱਕਣਾ? ਇੱਧਰ ਦੇਖੋ ਮੇਰਾ। ਆਹ ਨਵੇਂ ਕੱਪੜੇ ਪਏ ਦੇ ਸਾਡੇ, ਸੀਤੇ ਦੇ ਵੀ ਨਹੀਂ, ਜਿਹੜੇ ਖਰਾਬ ਹੋ ਗਏ।
ਅੱਗੇ ਨਾਲੋਂ ਪਾਣੀ ਵੱਧਦਾ ਜਾ ਰਿਹਾ ਕਿ ਚਾਹੇ ਅੱਗੇ?
ਵੱਧ ਗਿਆ ਪਾਣੀ, ਬਾਰਿਸ਼ ਨਾਲ ਵੱਧ ਗਿਆ ਜੀ। ਆਹ ਬਾਰਿਸ਼ ਨਾਲ ਪਾਣੀ ਫੇਰ ਵੱਧ ਗਿਆ। ਕੀ ਬੰਦਾ ਕਰੇ? ਇਹ ਨਾ ਇਹ ਹਟ ਕੇ ਕੰਮ ਦੇ ਨਹੀਂ ਰਹੇ। ਸਾਰੇ ਰਜਾਈਆਂ, ਬਿਸਤਰੇ ਸਭ ਖਰਾਬ ਹੋ ਗਏ ਨੇ। 10-10 ਹਜ਼ਾਰ ਰੁਪਏ ਦੇ ਵੀ ਖਰਾਬ ਹੋ ਗਏ। ਔਰ ਨਵੇਂ ਸੂਟ। ਡੰਗਰ ਵੀ ਵਿਚਾਰੇ ਪਰੇਸ਼ਾਨ ਹੋ ਗਏ ਦੋਸਤਾ। ਚਲੋ। ਜੈ ਸ਼੍ਰੀ ਰਾਮ ਸਾਰਿਆਂ ਨੂੰ ਜੀ। ਆਹ ਦੇਖੋ ਜੀ ਹਾਲ ਪਾਣੀ ਦਾ। ਉੱਤੋਂ ਦੀ ਰਾਤ ਦੀ ਬਾਰਿਸ਼ ਹੋ ਰਹੀ ਆ, ਬਹੁਤ ਮਾੜੇ ਹਾਲ ਨੇ ਘਰ ਦੇ। ਇੱਧਰ ਘਰ ਦੇ ਹਾਲ ਦਿਖਾਓ ਭਾਜੀ ਇੱਥੇ। ਆਹ ਦੇਖੋ, ਡੰਗਰ ਵੀ ਆਪਾਂ ਹੁਣ ਅੰਦਰ ਹੀ ਬੰਨ੍ਹੇ, ਅਸੀਂ ਕਿੱਥੇ ਬੰਨ੍ਹੀਏ? ਜਿੰਨਾ ਨੁਕਸਾਨ ਸਾਡਾ ਹੋਇਆ ਸਾਹਿਬ ਜੀ, ਕਿਸੇ ਦਾ ਨਹੀਂ ਹੋਣਾ ਮੇਰੇ ਹਿਸਾਬ ਨਾਲ। ਦੇਖੋ ਇੱਧਰ ਆਣ ਕੇ।
ਬਸ ਤੇ ਆਪਣੇ ਵੀਰ ਭਰਾ ਜਿਹੜੇ ਲੰਗਰ ਦੀ ਸੇਵਾ ਉਹਨਾਂ ਮੁੰਡਿਆਂ ਨੇ ਬਹੁਤ ਜ਼ਿਆਦਾ ਕੀਤੀ ਆ। ਕੋਈ ਇੱਥੇ ਸਰਕਾਰ ਦਾ ਬੰਦਾ ਨਹੀਂ ਪੁੱਜਿਆ, ਨਾ ਸਾਡਾ ਕਿਸੇ ਨੇ ਹਾਲ ਚਾਲ ਪੁੱਛਿਆ, ਨਾ ਕੋਈ ਵੇਖ ਕੇ ਗਿਆ ਸਮਾਨ। ਆਪਣੇ ਸਿੰਘ ਭਾਈਚਾਰਿਆਂ ਨੇ, ਇਹਨਾਂ ਨੇ ਵਿਚਾਰਿਆਂ ਨੇ ਬਹੁਤ ਜ਼ਿਆਦਾ ਲੰਗਰ ਦੀ ਸੇਵਾ ਕੀਤੀ ਆ, ਧੰਨ ਧੰਨ ਕਰਾਤੀ ਆ ਪਿੰਡਾਂ ਦੇ ਵਿੱਚ ਉਹਨਾਂ ਨੇ ਸੇਵਾ ਕਰਕੇ। ਬਹੁਤ ਬਹੁਤ ਦਿਲੋਂ ਧੰਨਵਾਦ ਆ। ਸਰਕਾਰ ਇੱਥੇ ਕੋਈ ਨਹੀਂ ਪੁੱਜੀ ਹੈਗੀ, ਕੋਈ ਬੰਦਾ ਨਹੀਂ ਇੱਥੇ ਪੁੱਜਿਆ ਹੈਗਾ, ਕਿਸੇ ਨੇ ਸਾਡਾ ਹਾਲ ਚਾਲ ਨਹੀਂ ਪੁੱਛਿਆ। ਵੀ ਆਹ ਤੁਹਾਨੂੰ ਮੈਂ ਸਮਾਨ ਦਿਖਾਉਣਾ ਕੋਈ ਕੀ ਕੀ ਬਚਿਆ, ਕੀ ਕੀ ਬਚੇਗਾ। ਆਹ ਦੇਖੋ, ਲੱਕੜ ਦੀ ਅਲਮਾਰੀ ਆ ਮੇਰੀ 30-35 ਹਜ਼ਾਰ ਰੁਪਏ ਦੀ, ਸਾਰੀ ਮਿੱਟੀ ਹੋ ਗਈ ਹੈ ਜੀ। ਉਹ ਦੇਖੋ, ਆਹ ਕੱਪੜੇ ਪਏ ਨੇ ਸਾਰੇ ਅੰਦਰ, ਲਾਈਟ ਵੀ ਨਹੀਂ ਜੀ। ਆਹ ਕੱਪੜੇ ਸਾਰੇ ਪਏ ਨੇ ਏਦਾਂ ਹੀ, ਬੈੱਡ ਸਾਰੇ ਖਰਾਬ ਹੋ ਗਏ। ਆਹ ਅਲਮਾਰੀ ਦੇਖੋ ਜੀ, ਆਹ ਦੇਖੋ, ਪੱਲੇ ਲੱਥ ਗਏ ਨਾਲੋਂ। ਕੀ ਇੱਥੇ ਬੰਦਾ ਕਰੇ ਦੱਸੋ? ਆਹ ਸਾਰਾ ਸਮਾਨ, ਕਣਕ ਮੇਰੀ ਸਾਰੀ ਗਿੱਲੀ ਹੋ ਗਈ ਆ। ਆਹ ਕੋਠੇ ਦੇਖੋ, ਕੱਪੜੇ ਗਿੱਲੇ ਕੁੱਤੇ ਕਿੰਨੇ ਪਏ ਨੇ।
ਅੰਦਰਾਂ 'ਚ ਪਾਣੀ ਵੀ ਆਇਆ ਸੀ?
ਅੰਦਰ ਪਾਣੀ 12-12, 6-6 ਫੁੱਟ ਪਾਣੀ ਹੋ ਗਿਆ ਅੰਦਰ ਅੰਦਰ। ਸਾਰੇ ਜਿੰਨੀ ਵੀ ਲਾਈਟ ਆ, ਸਾਰੀ ਖਰਾਬ ਹੋ ਗਈ ਆ।
ਹਾਂਜੀ, ਦੇਖੋ ਜੀ, ਸਾਡਾ ਇੰਨਾ ਮੰਦਾ ਹਾਲ ਆ, ਇੰਨਾ ਇੰਨਾ ਪਾਣੀ ਚੜ੍ਹ ਗਿਆ ਹੱਦੋਂ ਪਰੇ। ਕੋਈ ਸਾਡੀ ਬੱਤ ਘਾਤ ਨਹੀਂ ਆਈ, ਸਰਕਾਰ ਵੱਲੋਂ ਕੋਈ ਨਹੀਂ ਆਇਆ, ਨਾ ਕੋਈ MLA ਆਇਆ, ਨਾ ਕੋਈ ਸਰਕਾਰ ਦਾ ਬੰਦਾ ਆਇਆ। ਸਾਡੇ ਆਮ ਬੰਦੇ ਜਿਹੜੇ ਸਾਡੀ ਪਾਰਟੀ ਕੀ, ਕੋਈ ਪਾਰਟੀ ਨਹੀਂ ਸਾਡੀ ਕਿਸੇ ਨਾਲ, ਕੋਈ ਕੁਛ ਨਹੀਂ। ਜਿਹੜੇ ਆਮ ਬੰਦੇ ਆ, ਸਾਡੀ ਸੇਵਾ ਉਹ ਕਰੇ ਕਰਦੇ ਆ। ਅਸੀਂ ਉਹਨਾਂ ਦਾ ਧੰਨਵਾਦ ਕਰਨੇ ਆ, ਉਹਨਾਂ ਦਾ ਜੀ ਸਦਕੇ ਕਰਨੇ ਆ। ਸਾਡੇ ਕੋਲ ਉਹੋ ਜਿਹੇ ਬੰਦੇ ਹੁਣ ਆਏ ਕਰਦੇ, ਜਦੋਂ ਅਸੀਂ ਡੁੱਬੇ ਕਰਦੇ ਸੀ ਉਦੋਂ ਕੋਈ ਨਹੀਂ ਆਇਆ। ਤੇ ਸਾਡਾ ਵੇਖੋ ਹਾਲ, ਸਾਡੇ ਤੰਬੂ ਵੇਖੋ ਧੂਸੀਆਂ ਤੇ ਲੱਗੇ ਦੇ, ਤੇ ਅਸੀਂ ਮਰੇ ਕਰਨੇ ਆ ਪਾਣੀ ਦੇ ਵਿੱਚ, ਗੋਡੇ ਗੋਡੇ ਗਾਰਾ, ਸਾਡਾ ਸਭ ਕੁਝ ਭੈਂ ਚ ਰੁੜ੍ਹ ਗਿਆ। ਤੇ ਸਾਡੇ ਲਾਗੇ ਕੋਈ ਨਹੀਂ ਆਇਆ ਸਰਕਾਰ ਦਾ ਬੰਦਾ। ਸਾਡੇ ਕੋਲ ਆਮ ਬੰਦੇ ਆਏ ਜਿਹੜੇ ਖੇਤੀਬਾੜੀ ਕਰਨ ਵਾਲੇ ਜਾਂ ਕੋਈ ਨੌਜਵਾਨ ਆਏ, ਉਹਨਾਂ ਦਾ ਅਸੀਂ ਦਿੱਤੇ ਦਾ ਖਾਏ ਕਰਨੇ ਆ। ਤੇ ਸਾਡੇ ਕੋਲ ਕੋਈ ਨਹੀਂ ਆਇਆ ਤੇ ਅਸੀਂ ਉਹਨਾਂ ਦਾ ਧੰਨਵਾਦ ਕਰਨੇ ਆ। ਅਸੀਂ ਜਿਹੜੇ ਬੰਦੇ ਸਰਕਾਰ ਦੇ MP ਬਣੇ ਦੇ, MLA ਬਣੇ ਦੇ, ਉਹ ਕਿਸੇ ਨੇ ਕੁਛ ਨਹੀਂ ਸਾਨੂੰ ਦਿੱਤਾ, ਸਾਨੂੰ ਉਹਨਾਂ ਨੇ ਦਿੱਤਾ। ਨੌਜਵਾਨ ਆਏ, ਪਤਾ ਨਹੀਂ ਕਿੱਥੋਂ ਕਿੱਥੋਂ ਆਏ ਦੇ ਸੀ, ਤੇ ਸਾਨੂੰ ਉਹਨਾਂ ਦਾ ਵਿਚਾਰਿਆਂ ਦਾ ਕੋਈ ਪਤਾ ਨਹੀਂ, ਤੇ ਅਸੀਂ ਉਹਨਾਂ ਦਾ ਧੰਨਵਾਦ ਕਰਨੇ ਆ। ਤੇ ਦੂਜੀ ਗੱਲ ਆ, ਅਸੀਂ ਉਹਨਾਂ ਦਾ ਧੰਨਵਾਦ ਕਰਨਾ, ਸਾਨੂੰ ਸਰਕਾਰ ਨੇ ਕੁਛ ਨਹੀਂ ਦਿੱਤਾ।